ਪੰਜਾਬ ਦੇ ਵਿੱਚ ਇੱਕ ਵੱਡਾ ਸੜਕ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਕਾਰ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਤਾਂ firozpur ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਹੈ, ਜਿੱਥੋਂ ਦੀਆਂ ਮਸ਼ਹੂਰ ਜੌੜੀਆਂ ਨਹਿਰਾਂ ਵਿੱਚੋਂ ਇੱਕ ਨਹਿਰ ਦੇ ਵਿੱਚ ਇੱਕ ਇੰਡੀਕਾ ਗੱਡੀ ਹੈ ਜਿਹੜੀ ਉਹ ਡਿੱਗ ਜਾਂਦੀ ਹੈ। ਤਾਂ ਭਿਆਨਕ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਾਣਕਾਰੀ ਮੁਤਾਬਕ firozpur ਤੋਂ zira ਨੂੰ ਜਾਣ ਵਾਲੀ ਸੜਕ ਦੇ ਉੱਤੇ ਇਹ ਕਾਰ ਅਚਾਨਕ ਬੇਕਾਬੂ ਹੋ ਜਾਂਦੀ ਹੈ ਅਤੇ ਦੇਖਦੇ ਹੀ ਦੇਖਦੇ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਤਾਂ ਮੌਕੇ ਉੱਤੇ ਲੋਕਾਂ ਦੀ ਭੀੜ ਇਕੱਠੀ ਹੋ ਜਾਂਦੀ ਹੈ। ਲੋਕਾਂ ਦੇ ਵੱਲੋਂ ਰੈਸਕਿਊ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਰੱਸੇ ਮੰਗਵਾਏ ਜਾਂਦੇ ਨੇ, ਲੇਕਿਨ ਛੇਤੀ ਛੇਤੀ ਕੋਈ ਕਾਮਯਾਬੀ ਨਹੀਂ ਮਿਲਦੀ। ਇਸੇ ਦਰਮਿਆਨ ਕਾਫੀ ਸਮਾਂ ਹੈ ਜਿਹੜਾ ਉਹ ਬੀਤ ਜਾਂਦਾ ਹੈ। ਤਾਂ ਜਦੋਂ ਕਾਰ ਨੂੰ ਬਾਹਰ ਕੱਢਿਆ ਜਾਂਦਾ ਹੈ ਤਾਂ ਵਿੱਚੋਂ ਇੱਕ ਵਿਅਕਤੀ ਦੀ ਮ੍ਰਿਤਕ ਦੇਹ ਮਿਲਦੀ ਹੈ। ਮ੍ਰਿਤਕ ਦੀ ਪਹਿਚਾਣ ਸ਼ਾਮ ਸਿੰਘ ਵਾਸੀ makhu ਦੇ ਵਜੋਂ ਹੋਈ ਹੈ। ਤਾਂ ਇਸ ਭਿਆਨਕ ਹਾਦਸੇ ਦੇ ਵਿੱਚ ਉਸ ਵਿਅਕਤੀ ਦੀ ਜਾਨ ਚਲੀ ਗਈ ਹੈ। ਹਾਲਾਂਕਿ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਮ੍ਰਿਤਕ ਦੇ ਮੂੰਹ ਦੇ ਵਿੱਚੋਂ ਝੱਗ ਨਿਕਲ ਰਹੀ ਸੀ। ਤਾਂ ਪੁਲਿਸ ਵੱਲੋਂ ਹੁਣ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਵਿਅਕਤੀ ਦੀ ਮੌਤ ਕਿਸ ਤਰ੍ਹਾਂ ਹੋਈ ਹੈ, ਕਿ ਕਿਸੇ ਜ਼ਹਿਰੀਲੇ ਪਦਾਰਥ ਕਰਕੇ ਉਸ ਵਿਅਕਤੀ ਦੀ ਮੌਤ ਹੋਈ ਹੈ ਜਾਂ ਉਸ ਨੂੰ ਕੋਈ ਅਟੈਕ ਆਇਆ ਸੀ ਜਾਂ ਫਿਰ ਨਹਿਰ ਦੇ ਵਿੱਚ ਡੁੱਬਣ ਕਰਕੇ ਹੀ ਉਸ ਵਿਅਕਤੀ ਦੀ ਮੌਤ ਆ ਜਿਹੜੀ ਉਹ ਹੋਈ ਹੈ। ਲੇਕਿਨ ਭਿਆਨਕ ਸੜਕ ਹਾਦਸਾ firozpur ਦੇ ਵਿੱਚ ਵਾਪਰਿਆ ਹੈ। ਜੌੜੀਆਂ ਨਹਿਰਾਂ ਦੇ ਵਿੱਚੋਂ ਇੱਕ ਨਹਿਰ ਦੇ ਵਿੱਚ ਇੱਕ ਇੰਡੀਕਾ ਗੱਡੀ ਆ ਜਿਹੜੀ ਉਹ ਡਿੱਗ ਜਾਂਦੀ ਹੈ। ਲੋਕਾਂ ਵੱਲੋਂ ਰੈਸਕਿਊ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਕਾਰ ਸਵਾਰ ਦੀ ਜਾਨ ਨਹੀਂ ਬਚਦੀ, ਉਸ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਤਾਂ ਪੁਲਿਸ ਵੱਲੋਂ ਇਸ ਮਾਮਲੇ ਦੀ ਹੁਣ ਜਾਂਚ ਕੀਤੀ ਜਾ ਰਹੀ ਹੈ। ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਹਾਂਜੀ, ਅੱਜ ਪੜਾਨੀਆਂ ਦੀਆਂ ਨਹਿਰਾਂ ਤੋਂ firozpur zira ਰੋਡ ਤੋਂ ਇੱਕ ਗੱਡੀ ਇੰਡੀਕਾ, ਨੰਬਰ ਉਹਦਾ PB 05 AB 0384 ਮਿਲੀ। ਉਹਦੇ ਵਿੱਚ ਸਵਾਰ ਸੀ ਮੁੰਡਾ ਨਿਸ਼ਾਨ ਸਿੰਘ ਸਾਨੂੰ ਦਲਬੀਰ ਸਿੰਘ, ਜਿਹਦੀ ਪਛਾਣ ਹੋਈ ਹੈ ਹੀਰਾ ਸ਼ਟਰਿੰਗ ਵਾਲਾ, ਨਜ਼ਦੀਕ ਗੁਰਦੁਆਰਾ ਬਾਠਰਵਾਣਾ makhu.
ਹਾਂਜੀ।
ਇਹ ਮਿਲੀ। ਹਾਲੇ ਮੌਤ ਦੇ ਕਾਰਨਾਂ ਦਾ ਨਹੀਂ ਪਤਾ ਵੀ ਇਹ ਕਾਰ ਆਪ ਵਿੱਚ ਇਹਦੇ ਵੱਲੋਂ ਡਿੱਗੀ ਗਈ ਜਾਂ ਕੁਛ ਕੋਈ ਸਾਇਲੈਂਟ ਅਟੈਕ ਟਾਈਪ ਹੋਇਆ, ਕਿਉਂਕਿ ਜਦੋਂ ਇਹਨੂੰ ਬਾਹਰ ਕੱਢਿਆ ਗਿਆ ਤੇ ਮੂੰਹ ਚੋਂ ਝੱਗ ਨਿਕਲ ਰਹੀ ਸੀ।
ਠੀਕ ਹੈ ਜੀ।
ਤੇ ਇਸ ਕਰਕੇ ਸਪਸ਼ਟ ਨਹੀਂ ਕਿਹਾ ਜਾ ਸਕਦਾ ਜਿੰਨੀ ਦੇਰ ਪੋਸਟਮਾਰਟਮ ਨਹੀਂ ਇਹਦਾ ਕਰਵਾਇਆ ਜਾਂਦਾ। ਉਸ ਤੋਂ ਬਾਅਦ ਹੀ ਜੋ ਕਾਰਨ ਆਉਣਗੇ ਉਹ ਸਾਹਮਣੇ।
ਓਕੇ।